ਤੇਰੀ ਭੈਣ ਆਈ ਆ, ਵੇਖ ਲਈ ਆ? ਹਾਂ, ਅੰਸ਼ ਦੀ ਆਈ ਆ ਭੈਣ ਨਿੱਕੀ ਜਿਹੀ, ਵਿਖਾ ਦਈਏ।
ਹੈਲੋ ਜੀ, ਅੱਜ ਅਸੀਂ ਬਣਾਵਾਂਗੇ ਮੂੰਗਰੇ। ਇਹ ਦੇਖ ਸਕਦੇ ਜੇ, ਬਹੁਤ ਹੀ ਸੌਫਟ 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 ਮੂੰਗਰੇ ਸੀ, ਬਿਲਕੁਲ ਹੀ ਨਰਮ। ਇਹਨੂੰ ਅਸੀਂ ਕੱਟ ਕਰ ਲਿਆ ਸੀ, ਨਾਲੇ ਅਸੀਂ ਆ ਕੱਟ ਲਏ ਸੀ ਆਲੂ। ਤੇ ਉਹਦੀ ਫਰੈਂਡ ਅਸੀਂ ਤੁਹਾਡੇ ਨਾਲ ਕਰਾਂਗੇ ਅੱਜ ਰੈਸਪੀ ਸ਼ੇਅਰ। ਤੇ ਜੇ ਤੁਹਾਨੂੰ ਸਾਡੀ ਰੈਸਪੀ ਵਧੀਆ ਲੱਗਦੀ ਹੈ ਤੇ ਸਾਡੀ ਵੀਡੀਓ ਵਧੀਆ ਲੱਗਦੀ ਹੈ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ। ਨਾਲ ਦੀ ਨਾਲ ਸਾਨੂੰ ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਸਾਡੀ ਵੀਡੀਓ ਕਿਹੋ ਜਿਹੀ ਲੱਗਦੀ ਹੈ। ਫਰੈਂਡ, ਇੱਧਰ ਤੁਸੀਂ ਦੇਖ ਸਕਦੇ ਜੇ ਮੈਂ ਸਾਰਾ ਸਮਾਨ ਤਿਆਰ ਕਰਕੇ ਰੱਖ ਲਿਆ ਹੈ। ਆਲੂ, ਮੂੰਗਰੇ, ਦੋ ਪਿਆਜ਼, ਥੋੜ੍ਹਾ ਜਿਹਾ ਅਦਰਕ, ਹਰੀਆਂ ਮਿਰਚਾਂ ਤੇ ਟਮਾਟਰ। ਹੁਣ ਇੱਧਰ ਕੜਾਹੀ ਰੱਖਤੀ ਸੀ ਗੈਸ ਤੇ, ਤੇ ਤੇਲ ਵਿੱਚ ਲਿਆ ਸੀ ਪਾ ਤੇ ਥੋੜ੍ਹਾ ਜਿਹਾ ਤੇਲ ਕਰਾਂਗੇ ਗਰਮ ਤੇ ਬਾਅਦ ਵਿੱਚ ਲਾਵਾਂਗੇ ਅਸੀਂ ਤੜਕਾ। ਅੱਜ ਕੱਲ੍ਹ ਫਰੈਂਡ, ਇਹ mungre di sabji ਨਾ ਸੌਗਾਤ ਹੀ ਹੁੰਦੀ ਹੈ, ਇੰਨੀ ਜ਼ਿਆਦਾ ਸਵਾਦ ਬਣਦੀ ਹੈ। ਜਦੋਂ ਅਸੀਂ ਜ਼ਿਆਦੀਆਂ ਸਿਆਲੀ ਸਬਜ਼ੀਆਂ ਹੋਰ ਮੂੰਹ ਦਾ ਸਵਾਦ ਬਦਲਿਆ ਹੁੰਦਾ ਨਾ, ਤਾਂ ਇਹ ਸਬਜ਼ੀ ਬਹੁਤ ਜ਼ਿਆਦਾ ਸਵਾਦ ਲੱਗਦੀ ਹੈ ਦਹੀਂ ਨਾਲ, ਤੇ ਇਹਦਾ ਕੋਈ ਸਵਾਦ ਹੀ ਵੱਖਰਾ ਹੋ ਜਾਂਦਾ ਹੈ। ਆ ਦੇਖ ਸਕਦੇ ਜੀ ਫਰੈਂਡ, ਪਹਿਲਾਂ ਅਸੀਂ ਪਾ ਦਿੱਤੇ ਪਿਆਜ਼। ਇੱਧਰ ਅਸੀਂ ਫਰੈਂਡ ਪਾ ਦਿੱਤੇ ਨੇ ਤੇਲ ਵਿੱਚ ਪਿਆਜ਼, ਨਾਲ ਹੀ ਅਦਰਕ। ਇਹਨੂੰ ਅਸੀਂ ਤੜਕੇ ਨੂੰ ਭੁੰਨ ਲਾਂਗੇ। ਥੋੜ੍ਹਾ ਜਿਹਾ ਲਾਈਟ ਬਰਾਊਨ ਜਿਹਾ ਕਰਨਾ ਹੈ, ਜ਼ਿਆਦਾ ਨਹੀਂ ਭੁੰਨਣਾ। ਤੇ ਫਿਰ ਫਰੈਂਡ ਇਹਦੇ ਵਿੱਚ ਪਾਵਾਂਗੇ ਅਸੀਂ ਬੇਸਿਕ ਮਸਾਲੇ। ਬਹੁਤ ਜਲਦੀ ਬਣ ਜਾਂਦੀ ਹੈ, ਸਵਾਦ ਇਹ ਹੈ। ਪਹਿਲੋਂ ਇਹਨੂੰ ਅਸੀਂ ਧੋ ਕੇ ਤੇ ਛਾਨਣੀ 'ਚ ਪਾ ਕੇ ਰੱਖ ਲਿਆ ਸੀ, ਇਹਦੇ ਵਿੱਚ ਪਾਣੀ ਦੀ ਵਰਤੋਂ ਬਿਲਕੁਲ ਨਹੀਂ ਕਰੀਦੀ। ਹੁਣ ਨਾਲ ਪਾ ਦਿੱਤਾ ਸੀ ਟਮਾਟਰ। ਟਮਾਟਰ ਪਾਉਣ ਤੋਂ ਬਾਅਦ ਹੁਣ ਫਰੈਂਡ ਇਹਦੇ ਵਿੱਚ ਪਾਵਾਂਗੇ ਅਸੀਂ ਮਸਾਲੇ, ਨਮਕ ਸਵਾਦ ਅਨੁਸਾਰ, ਇਹ ਨਾ ਹਲਦੀ, ਦੇਗੀ ਮਿਰਚ ਤੇ ਗਰਮ ਮਸਾਲਾ। ਫਰੈਂਡ, ਇਹ ਨਾ ਥੋੜ੍ਹੀ ਜਿਹੀ ਸਬਜ਼ੀ, ਜੋ ਅਸੀਂ ਆਮ ਨਮਕ ਲੂਣ ਮਿਰਚਾਂ ਵਾਲੀ ਸਬਜ਼ੀ ਖਾਂਦੇ, ਉਸ ਤੋਂ ਥੋੜ੍ਹੀ ਜਿਹੀ ਕਰਾਰੀ ਬਣਦੀ ਹੈ। ਇਹ ਲਾਈਟ ਸਬਜ਼ੀ ਬਿਲਕੁਲ ਚੰਗੀ ਨਹੀਂ ਲੱਗਦੀ, ਇਹ ਥੋੜ੍ਹੀ ਜਿਹੀ ਕਰਾਰੀ ਸਵਾਦ ਲੱਗਦੀ ਹੈ। ਆ ਦੇਖਿਓ ਫਰੈਂਡ, ਇੱਧਰ ਸਾਡਾ ਮਸਾਲਾ ਭੁੱਜ ਚੁੱਕਾ ਹੈ। ਹੁਣ ਇਹਦੇ ਵਿੱਚ ਪਾ ਦਾਂਗੇ ਅਸੀਂ, ਨਾਲ ਦੀ ਨਾਲ ਅਸੀਂ ਹਿਲਾਉਂਦੇ ਜਾਂਦੇ ਹਾਂ। ਇਹਦੇ ਵਿੱਚ ਪਾ ਦਾਂਗੇ ਹੁਣ ਅਸੀਂ, ਪਹਿਲਾਂ ਪਾਵਾਂਗੇ ਇਹਦੇ 'ਚ ਆਲੂ, ਥੋੜ੍ਹਾ ਜਿਹੀ ਪਾ ਦਿੱਤੀ ਹੈ ਮੈਂ ਮੇਥੀ। ਮੇਥੀ ਨਾਲ ਇਹ ਹੈ, ਸਬਜ਼ੀ ਤਾਂ ਵੈਸੇ ਹਰੀ ਹੈ, ਮੇਥੀ ਨਾਲ ਨਾ ਥੋੜ੍ਹਾ ਜਿਹਾ ਇਹਦਾ ਜਿਹੜਾ ਸਵਾਦ ਹੈ, ਸਮੈਲ ਵਧੀਆ ਆਉਂਦੀ ਹੈ। ਹੁਣ ਇੱਧਰ ਦੇਖੋ, ਅਸੀਂ ਬਰੀਕ ਕੱਟੇ ਹੋਏ ਆਲੂ ਪਾ ਦਿੱਤੇ ਨੇ। ਪਹਿਲਾਂ ਅਸੀਂ 2 ਕੁ ਮਿੰਟ ਆਲੂਆਂ ਨੂੰ ਭੁੰਨਾਂਗੇ ਤੇ ਬਾਅਦ ਵਿੱਚ ਪਾਵਾਂਗੇ ਅਸੀਂ ਮੂੰਗਰੇ। ਤੁਸੀਂ ਵੀ ਫਰੈਂਡ ਜ਼ਰੂਰ ਬਣਾ ਕੇ ਦੇਖਿਓ ਤੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸਾਡੀ ਇਹ ਰੈਸਪੀ ਕਿਹੋ ਜਿਹੀ ਲੱਗੀ। ਤੇ ਫਰੈਂਡ, ਅੱਗੇ ਵੀ ਸਾਡਾ ਵਲੌਗ ਹੈ, ਫੁੱਲ ਵੀਡੀਓ ਵਾਚ ਕਰਿਓ, ਬਹੁਤ ਵਧੀਆ ਬਣਿਆ ਹੈ, ਬੜੀ ਵਧੀਆ ਅੰਸ਼ ਲਈ ਇੱਕ ਸਰਪ੍ਰਾਈਜ਼ ਸੀ। ਤੁਸੀਂ ਉਹ ਸਟਾਰਟਿੰਗ 'ਚ ਮੈਂ ਦੱਸਿਆ ਵੀ, ਇਹਦੇ ਬਾਅਦ 'ਚ ਵੀ ਦੇਖਿਓ, ਬੜਾ ਵਧੀਆ ਵੀਡੀਓ ਬਣੀ ਸੀ, ਫੁੱਲ ਵਾਚ ਕਰਿਓ। ਆ ਦੇਖਿਓ ਫਰੈਂਡ, ਆਲੂਆਂ ਨੂੰ ਲਿਆ ਸੀ ਭੁੰਨ, ਹੁਣ ਅਸੀਂ ਇਹਦੇ ਵਿੱਚ ਪਾ ਦਾਂਗੇ ਮੂੰਗਰੇ।
ਫਿਰ ਇਹਨੂੰ ਫਰੈਂਡ ਢੱਕਣਾ ਨਹੀਂ ਆ, ਢੱਕਣ ਤੋਂ ਬਗੈਰ ਹੀ ਅਸੀਂ ਬਣਾਉਣੀ ਆ, ਕਿਉਂਕਿ ਢੱਕਿਆ ਨਾ ਥੋੜ੍ਹਾ ਜਿਹਾ ਤੇ ਕੜਤਪਨ ਆ ਜਾਂਦਾ ਹੈ, ਇਸ ਲਈ ਅਸੀਂ ਇਸ ਤਰ੍ਹਾਂ ਹੀ ਬਣਾਵਾਂਗੇ ਲਾਗੇ ਖਲੋ ਕੇ। ਆ ਦੇਖੋ, ਪਾ ਦਾਂਗੇ ਇਸ ਤਰ੍ਹਾਂ ਕਰਕੇ। ਇਹ ਧੋ ਕੇ ਕੱਟ ਕੇ ਰੱਖੇ ਹੋਏ ਸੀ। ਇਹਨੂੰ ਨਾਲ ਦੀ ਨਾਲ ਹਿਲਾਉਂਦੇ ਜਾਵਾਂਗੇ। ਸਬਜ਼ੀ ਇਹਨੇ ਨਾ ਵਧੀਆ ਹੋ ਜਾਣੀ ਹੈ, ਜਿਹੜੀ ਥੋੜ੍ਹੀ ਬਹੁਤੀ ਨੀਚੇ ਵੀ ਲੱਗੀ, ਮੂੰਗਰਿਆਂ ਨੇ ਬਿਲਕੁਲ ਠੀਕ ਕਰ ਦੇਣੀ। ਦੇਖਣ 'ਚ ਵੀ ਵਧੀਆ ਲੱਗਦੀ ਪਈ, ਜਿੰਨੀ ਦੇਖਣ 'ਚ ਵਧੀਆ ਲੱਗਦੀ ਉਸ ਤੋਂ ਵਧੀਆ ਖਾਣ 'ਚ ਬਣੀ ਸੀ। ਇਸ ਤਰ੍ਹਾਂ ਕਰਕੇ ਫਰੈਂਡ, ਬਾਅਦ 'ਚ ਸਗੋਂ ਮੇਰੇ ਕੋਲ ਦਿਖਾਈ ਨਹੀਂ ਗਈ ਜਦੋਂ ਵੀਡੀਓ the and ਕੀਤਾ ਤੇ ਨਾ ਰੋਟੀ ਖਾਣ ਲੱਗ ਪਈ ਦਵਾ ਦਵ, ਹਨੇਰਾ ਤੇ ਹੋਇਆ ਸੀ ਬਾਹਰ। ਇਹ ਫਰੈਂਡ ਬਸ ਇਹਨੂੰ ਮੈਂ 5 ਕੁ ਮਿੰਟਾਂ ਬਾਅਦ ਫਿਰ ਹਿਲਾਉਂਦੀ ਪਈ। ਇਸ ਤਰ੍ਹਾਂ ਹਿਲਾ ਕੇ ਫਰੈਂਡ ਸਬਜ਼ੀ ਗਈ ਸੀ ਬਣ। ਇੰਜੋਏ ਕਰੋ।
ਅੰਸ਼, ਤੇਰੀ ਭੈਣ ਆਈ ਆ, ਵੇਖ ਲਈ ਆ? ਹਾਂ, ਅੰਸ਼ ਦੀ ਭੈਣ ਆ, ਸੋਹਣੀ ਆ? ਕਿੰਨੀ ਕੁ ਸੋਹਣੀ ਆ? ਖੁਸ਼ ਆ ਅੰਸ਼ ਆਪਣੀ ਭੈਣ ਤੋਂ? ਖੁਸ਼ ਆ? ਅੰਸ਼ ਦੀ ਆਈ ਹੈ ਭੈਣ ਨਿੱਕੀ ਜਿਹੀ, ਵਿਖਾ ਦਈਏ? ਵਿਖਾ ਦਈਏ? ਨਹੀਂ, ਰਿਵੀਲ ਕਦੋਂ ਕਰਨਾ? ਫੇਸ ਰਿਵੀਲ ਕਦੋਂ ਕਰਨਾ ਹੈ? ਨਾਮਕਰਨ ਕਰਦੇ, ਹੁਣੇ ਕਰਦੇ ਤੇ ਇਹਨਾਂ ਨੂੰ ਉਡੀਕਣ ਡੇ ਸੀ ਕਦੋਂ ਅੰਸ਼ ਆਏ ਤੇ ਸਾਨੂੰ ਦੱਸੇ। ਕੀ ਨਾਂ ਰੱਖਣਾ ਹੈ? ਦਾਦੀ ਵਾਲਾ ਨਾਂ ਰੱਖ ਦਈਏ। ਵਿੱਦਿਆ ਨਾਂ ਠੀਕ ਹੈ। ਵਿੱਦਿਆ ਰਾਣੀ ਵਿਖਾ ਦਈਏ ਨਾ, ਨਿੱਕੀ ਜਿਹੀ ਵਿਖਾ ਦਈਏ ਅੰਸ਼? ਮੇਰਾ ਪੁੱਤ ਨਹੀਂ ਵਿਖਾਉਣਾ ਮੰਨਦਾ ਤੇ ਚਲੋ ਕੋਈ ਨਹੀਂ, ਅਗਲੀ ਵੀਡੀਓ 'ਚ ਵਿਖਾ ਦਾਂਗੇ ਨਾ, ਫੇਸ ਰਿਵੀਲ ਕਰਾਂਗੇ ਉਹਦਾ ਅਜੇ। ਅੰਸ਼ਾ ਦੱਸੀ ਪੁੱਤ, ਸਕੂਲੋਂ ਆ ਗਿਆ, ਰੋਟੀ ਖਾ। ਕਾਹਦੀ ਵਧਾਈ ਮੰਗਦਾ ਅੰਸ਼?
ਵੇ ਸਰਦਾਰਾ, ਵਧਾਈ ਨੀ ਦੇਣੀ, ਤੇਰੇ ਘਰੇ ਬੱਚੀ ਹੋਈ ਹੈ।
ਪੋਤਰੀ ਹੈ।
ਕਿੰਨੀ ਸੋਹਣੀ ਪੋਤਰੀ ਦਿੱਤੀ ਤੈਨੂੰ ਰੱਬ ਨੇ। ਰੱਬ ਤੈਨੂੰ ਇੱਕ ਮੁੰਡਾ ਹੋਰ ਦਵੇ। ਤੂੰ ਪੈਸੇ ਦੇ ਦੇ 100।
ਪੋਤਰੀ ਦੇਤੀ ਤੈਨੂੰ।
ਨਹੀਂ ਨਹੀਂ, 20 ਨਹੀਂ ਲੈਣੇ ਮੈਂ।
ਇੱਕ ਮਿੰਟ।
20 ਨਹੀਂ ਮੈਂ ਲੈਣੇ, 100 ਲੈਣਾ ਵਾ। ਅਸੀਂ ਨੇ ਅਸੀਸ ਵੀ ਦਿੱਤੀ ਨਾ ਤੈਨੂੰ।
ਪੋਤਰੀ ਲੈਣੀ ਹੈ ਕਿ ਪੋਤਰਾ? ਅਗਲੀ ਵਾਰ ਐਰਕੀ ਪੋਤਰੀ ਹੈ।
100 ਲੈਣਾ ਹੀ, 20 ਨਹੀਂ ਅਸੀਂ ਲੈਣੇ, ਤੂੰ ਵੇਖਣਾ ਜਾਣੀਆਂ ਕਿੰਨੀਆਂ। ਚੱਲ ਦੇ ਦੇ 20 ਦੇ ਦੇ।
ਜਾਏਗਾ ਵਧਾਈ ਲੈਂਦਾ ਲੈਂਦਾ, ਬੜਾ ਖਰਾਬ ਜੇ। ਇਹ ਭੇਜ ਲੈ ਗਿਆ ਆਪਣੀ ਦਾਦੀ ਕੋਲ 20 ਰੁਪਏ।
ਚੱਲ ਕੋਈ ਨੀ, ਕਹਿੰਦਾ ਅਗਲੀ ਵਾਰੀ ਰੱਬ ਤੁਹਾਨੂੰ ਪੋਤਰਾ ਦੇਵੇ, ਅਸੀਸਾਂ ਵੀ ਉਹ ਦੇ ਕੇ ਗਿਆ। ਲੈਣਾ ਪੋਤਰਾ? ਚੱਲ ਅਗਲੀ ਵਾਰੀ ਤੁਹਾਡੇ ਘਰ ਹੁਣ ਉਹ ਹੀ ਆਏਗਾ। ਅੰਸ਼ ਚਲਾ ਗਿਆ ਬਾਹਰ, ਪਤਾ ਨਹੀਂ ਸਕੂਲੋਂ ਆਉਂਦਾ ਕੀ ਲੈਣ। ਤੇ ਮੈਂ ਬਣਾਵਾਂਗੀ ਹੁਣ ਚਾਹ। ਬਣਾਉਂਦੇ ਹਾਂ। ਇੱਥੇ ਭਰਦੇ ਆ ਪਾਣੀ, ਇਹ ਪਾਣੀ ਨਾਲ ਬਣਾਉਂਦੇ ਆ ਚਾਹ। ਟਾਈਮ ਹੋਇਆ ਦੁਪਹਿਰ ਦਾ, ਤੇ ਫਿਰ ਅਸੀਂ ਸੂਟ ਸੀਵਾਂਗੇ। ਚਾਹ ਬਣਾ ਕੇ ਤੇ ਰਾਤ ਨੂੰ ਬਣਾਵਾਂਗੇ ਅੱਜ ਅਸੀਂ ਮੂੰਗਰਿਆਂ ਦੀ ਸਬਜ਼ੀ। ਚਾਹ ਪੀ ਲੈਣ ਦੋ ਅਜੇ, ਫਿਰ ਚਾਹ ਬਣਾਉਣੀ ਆ ਅਦਰਕ ਵਾਲੀ। ਅਦਰਕ ਪਾਤਾ ਚਾਹ 'ਚ। ਹੁਣ ਬਣਾਵਾਂਗੇ ਮਸਾਲੇ ਵਾਲੀ ਚਾਹ, ਅਦਰਕ ਤੇ ਮਸਾਲਾ। ਖੰਘ ਜਿਹੀ ਲੱਗ ਪਈ ਪਤਾ ਨਹੀਂ। ਟਾਈਮ ਹੋ ਗਿਆ ਏ, 3:30 ਵੱਜ ਗਏ ਆ। ਅੰਸ਼ ਆ ਗਿਆ ਪੜ੍ਹ ਕੇ ਤੇ ਹੁਣ ਅਸੀਂ ਦੇਖਦੇ ਹਾਂ ਕਿ ਮੈਂ ਸੀਣਾ ਸੂਟ। ਮੈਨੂੰ ਤੇ ਗੁੱਸਾ ਆਉਂਦਾ ਮਸ਼ੀਨ ਤੇ ਸੂਟ ਤੇ ਸੀਣਾ ਪੈਣਾ, ਪਰ ਸੀਣਾ ਕਿਉਂਕਿ ਪਰਸੋਂ ਆਪਾਂ ਜਾਣਾ ਕਿਤੇ, ਉਹ ਤੁਹਾਡੇ ਲਈ ਸਰਪ੍ਰਾਈਜ਼। ਦੱਸਾਂ ਕਿੱਥੇ ਜਾਣਾ ਹੈ? ਬੜਾ ਵਧੀਆ ਲੱਗਣਾ ਹੈ। ਉੱਧਰੋਂ ਮੈਂ ਕੱਲ੍ਹ ਚਲੇ ਜਾਣਾ ਹੈ, ਗੁਰਭੇਜ ਕਹਿੰਦਾ ਮੈਂ ਜਾਣਾ, ਇਸ ਲਈ ਅਸੀਂ ਪਰਸੋਂ ਜਾਵਾਂਗੇ। ਠੀਕ ਹੈ, ਮਿਲਦੇ ਆ। ਹੁਣ ਚਾਹ ਪੀਣ ਲੱਗੇ ਹਾਂ, ਬਣਾ ਲਈਏ। ਦੇਖਦੇ ਹਾਂ ਅੰਸ਼ ਕੀ ਲਿਆਇਆ, ਤੁਹਾਨੂੰ ਦਿਖਾਉਂਦੇ ਹਾਂ ਅੰਸ਼ ਕੀ ਲਿਆਇਆ। ਅੱਜ ਵਿਖਾਈਏ, ਆ ਵਿਖਾਈਏ ਕੀ ਲਿਆਇਆ ਅੰਸ਼। ਆ ਜਾ। ਅੰਸ਼ ਲਿਆਇਆ ਏ, ਸਾਡੇ ਜ਼ਮਾਨਿਆਂ ਦੇ ਹੁੰਦੇ ਸੀ ਇਹ ਤੂਤੂ, ਤੇ ਹੁਣ ਦਾ ਮੈਨੂੰ ਪਤਾ ਨਹੀਂ ਇਹ ਕੀ ਆ, ਇਹਨੂੰ ਕਿਹਦਾ ਨਾਂ ਦੇ ਦਿੱਤਾ ਹੈ। ਸਾਡੇ ਜ਼ਮਾਨੇ ਦੇ ਤੂਤੂ ਕਿਹਨੂੰ ਕਿਹਨੂੰ ਪਤਾ ਹੈ? ਪੁੱਛਦੇ ਆਂ ਗੁਰਭੇਜ ਨੂੰ ਭਲਾ ਤੁਹਾਨੂੰ ਪਤਾ ਤੂਤੂਆਂ ਦਾ? ਕਿੰਨੇ ਲੈ ਕੇ ਆਇਆ, ਪਤਾ ਨਹੀਂ ਕਿੰਨੇ ਦੇ। ਸਾਡੇ ਤਾਂ ਰੁਪਏ ਦੇ ਪੰਜ ਤੂਤੂ ਮਿਲਦੇ ਸੀ। ਕਿਹਨੂੰ ਕਿਹਨੂੰ ਯਾਦ ਆ 90 ਵਾਲਿਆਂ ਨੂੰ? ਆ ਗੁਰਭੇਜ, ਸਾਡੇ ਸਮੇਂ ਦੇ ਤੂਤੂ। ਤੇ ਇਹ ਹੁਣ ਕੀ ਬਣ ਕੇ ਆ ਗਏ ਨੇ 20 ਸਾਲਾਂ ਬਾਅਦ?
ਆ ਗਏ, ਕੀ ਕਹਿੰਦੇ ਇਹਨਾਂ ਨੂੰ?
ਇਹਨਾਂ ਨੂੰ ਹੁਣ ਕੀ ਆਂਹਦੇ ਅੰਸ਼? ਅਜੇ ਵੀ ਤੂਤੂ ਆਂਹਦੇ ਆ? ਆ ਦੇਖਿਆ ਕਿ
ਉਂਗਲਾਂ ਚੜ੍ਹਾਉਣੇ ਹੁੰਦੇ ਹਾਂ।
ਉਹ ਰੁਪਏ ਦੇ ਪੰਜ ਤੂਤੂ। ਗੁਰਭੇਜ, ਉਹ ਬੜੇ ਵਧੀਆ ਚੀਜ਼ ਸੀ। ਇੰਨਾ ਹੀ ਨਜ਼ਾਰਾ ਆਉਣਾ। ਕਿਹਨੂੰ ਕਿਹਨੂੰ ਤੂਤੂ ਯਾਦ ਆਏ, ਦੱਸਣ ਜ਼ਰੂਰ।
ਉਹ ਮਟਰੀ ਵਾਲੇ ਸੀ।
ਹੁਣ ਫੁੱਲ ਵੜੀਆਂ ਵਾਲੇ ਸੀ।
ਫੁੱਲ ਵੜੀ ਵਾਲੇ ਆ, ਉਹ ਫੁੱਲ ਕਿੰਨੇ
ਫਿਰ ਫੇਰ ਪੰਜਾਂ ਉਂਗਲਾਂ ਦੇ ਪੰਜੇ ਚੜ੍ਹ ਜਾਣੇ।
ਪਰ ਲੋਕਾਂ ਨੂੰ ਆਮ ਪਤਾ ਨਹੀਂ ਸੀ ਕਿ ਉਹ ਘਰੇ ਬਣ ਜਾਂਦੇ ਆ।
ਨਹੀਂ ਬਣਦੇ ਸੀ। ਬਾਅਦ ਚੋਂ ਆਏ, ਪਹਿਲੋਂ ਵਿਕਦੇ ਰਹੇ ਤੇ
ਪਹਿਲਾਂ ਵੇਖਦੇ ਰਹੇ, ਉਦੋਂ ਨਹੀਂ ਕਿਸੇ ਨੂੰ ਪਤਾ ਹੁੰਦਾ।
ਰੁਪਏ ਦੇ ਪੰਜ, ਪੰਜਾਂ ਉਂਗਲਾਂ ਦੇ ਪੈ ਜਾਣੇ, ਸਵਾਦ ਬੜੇ।
ਹਾਂ। ਹੂੰ।
ਤੇ ਹੁਣ ਅੰਸ਼ ਇੱਕ ਕਿੰਨੇ ਦਾ ਤੂੰ ਪੰਜ ਆ ਕੁੱਤਾ।
50 ਦਾ ਇੱਕ। 1 ਰੁਪਏ ਦਾ ਇੱਕ।
1 ਰੁਪਈਏ ਦਾ ਇੱਕ ਆ।
1 ਰੁਪਏ ਦਾ ਇੱਕ। ਪਰ ਨਾ ਇਹ ਚੀਜ਼ਾਂ ਇਹਨਾਂ ਨੇ ਪਤਾ ਨੀ ਕੀ ਬਣਾਤੀਆਂ। ਸਾਡੀ ਵਾਰੀ ਬਹੁਤ ਵਧੀਆ ਸੀ।
ਇਹ ਵੀ ਆਉਂਦੇ ਸੀ।
ਨਹੀਂ ਫਿਰ ਇਹ ਨਹੀਂ ਮੈਂ ਖਾਧੇ। ਹੋਰ ਕੀ ਲਿਆਇਆ?
ਬਾਅਦ ਚ ਕਰੀਮ ਰੋਲ ਆਏ ਸਰਕਾਰ ਦਾ।
ਕਰੀਮ ਰੋਲ ਬੜੇ ਸਵਾਦ, ਰੁਪਏ ਦਾ ਇੱਕ, 2 ਰੁਪਏ ਦਾ ਇੱਕ, ਇੰਨੇ ਕਰੀਮ ਰੋਲ ਆਪਾਂ ਸ਼ਹਿਰ ਚ ਖਾਧੇ ਆ।
ਇੱਕ ਐਗ ਲਾਉਂਦੇ ਆ।
ਅੰਸ਼, ਓਰੀਜਨਲ ਕਰੀਮ ਰੋਲ ਬੜੇ ਸਵਾਦ ਕਰੀਮ ਰੋਲ ਖਾਧੇ।
ਹਾਂ।
ਹੁਣ ਨਹੀਂ ਹੁੰਦੇ ਅਸਲੀ।
ਉਹਨਾਂ ਲਿਆਂਦੇ ਆ।
ਕਿਤੇ ਮਿਲਦਾ ਕਿ ਬੇਕਰੀ ਤੋਂ ਵੱਧ।
ਬੇਕਰੀ ਤੋਂ ਮਿਲਦਾ, ਇਹਨਾਂ ਬੇਕਰੀ ਖੋਲੀ ਆ। ਬੇਕਰੀ ਬਣਾਉਣੀ ਇਹਨਾਂ ਨੇ।
ਰੁਪਏ ਰੁਪਏ ਦਾ ਕਰੀਮ ਰੋਲ ਹੁੰਦਾ ਸੀ, 2 ਰੁਪਏ ਦਾ। ਜੇ ਤੁਸੀਂ ਪੰਜਾਂ ਦਾ ਖਾ ਲਿਆ ਤਾਂ ਉਹ ਸਵਾਦ ਕਰੀਮ ਰੋਲ ਦਾ ਜੀ ਕਰਦਾ ਉਹ ਸਮੇਂ ਚੱਲ ਜਾ ਉਹ ਲੱਕੀ ਦੁਕਾਨ ਤੇ।
ਜਾਂ ਡੰਡਾ ਲਿਆ ਖਲਾਉਣ ਦੇ ਨੂੰ। ਉਸੇ ਸਾਲ ਚ।
ਨਹੀਂ, ਉਸੇ ਚ ਨਹੀਂ ਜਾਇਆ ਜਾਣਾ। ਤੇ ਫਿਰ ਆਮ ਪਾਪੜ ਵਾਲੀਆਂ ਰੁਪਏ ਦੀਆਂ ਚਾਰ ਗੋਲੀਆਂ, ਕਿਸੇ ਨੂੰ ਚੇਤਾ ਹੋਣਾ, ਟੌਫੀਆਂ ਹੀ ਜਿਹੜੀਆਂ ਆਮ ਪਾਪੜ ਵਾਲੀਆਂ।
ਉੱਥੋਂ ਇੱਕ ਅੱਧੇ ਮਗਰ ਘਲਾ ਦੂੰ ਬਾਹਰ ਡੰਡਾ ਮੋਟਾ ਹੈ।
ਹਾਏ ਰੱਬਾ, ਅੰਸ਼ ਇੰਨੀਆਂ ਸਵਾਦ, ਵਿੱਚ ਆਮ ਪਾਪੜ ਇੰਨਾ ਪਾਇਆ ਹੋਣਾ ਉਹਨਾਂ ਨੇ, ਮੈਂਗੋ ਵਾਲੀ ਬਹੁਤੀਆਂ ਟੇਸਟ।
ਬਾਬਾ ਜੀ ਪਲਸ।
ਤੇ ਫਿਰ ਇੱਕ ਮਾਂ ਤੇਰੀ ਨੇ ਅੰਸ਼ ਰੋਚਕ ਬੜੀ ਖਾਧੀ ਜਾਵੇ। ਰੋਚਕ ਦਾ ਤੇ ਨਜ਼ਾਰਾ ਹੀ ਵੱਖਰਾ ਸੀ। ਲੈ ਕਿਤੇ ਦਲਜੀਤ ਹੋਰ ਹੀ ਕੁਝ ਮੰਗ ਲੈਂਦੀ ਆ। ਕੀ ਰੋਚਕ ਮੰਗਣ ਪਈ ਸੀ। ਸਾਡੇ ਸਮਿਆਂ ਦੀ ਰੋਚਕ ਹਾਜਮੋਲਾ ਉਦੋਂ ਹੁੰਦਾ ਸੀ, ਡਾਕਟਰਾਂ ਕੋਲ ਮਿਲਦਾ ਸੀ। ਤੇ ਹਾਜਮੋਲਾ ਇਹ ਰੋਚਕ ਵਰਗਾ ਹੀ ਟੇਸਟ ਹੈ। ਦੇਖ ਲਓ ਜਿਹਨੂੰ ਜਿਹਨੂੰ ਰੋਚਕ, ਕਰੀਮ ਰੋਲ, ਤੂਤੂ, ਕਿੰਨੀਆਂ ਚੀਜ਼ਾਂ ਮੈਂ ਯਾਦ ਕਰਾਤੀਆਂ। ਤੇ ਹੁਣ ਮੇਰੀ ਚਾਹ ਨੇ ਮੈਨੂੰ ਵੀ ਯਾਦ ਕਰਾਤਾ। ਰੱਖੀ ਹੋਈ ਹੈ ਚਾਹ, ਉਧਰ ਆਲੂ ਵਾਲੇ ਪਰੌਂਠੇ ਲਾ ਕੇ ਦੇਣੇ ਹੁਣ। ਭੈਣ ਦੀ ਖੁਸ਼ੀ 'ਚ ਕਰ ਲਈ ਅੰਸ਼ ਨੇ ਪਾਰਟੀ ਧੂਤੂਆਂ ਦੀ। ਤੇ ਨਾਲ ਕੀ ਲਿਆਂਦਾ ਸੀ?
ਪਾਣੀ।
ਪੈਟੀ ਵਿਖਾ ਹੋਈ ਭਲਾ, ਵਿਖਾਈ ਵਿੱਚ ਪੈਟੀ।
ਉਹ ਨੀ ਤੁਹਾਡੇ ਜ਼ਮਾਨੇ ਦੀ।
ਹਾਂ, ਉਹ ਨੀ ਸਾਡੇ ਜ਼ਮਾਨੇ ਦੀ।
ਕੋਈ ਖਾਣਾ।
ਉਹ ਨਹੀਂ। ਚਲੋ ਠੀਕ ਆ, ਫਿਰ ਚਾਹ ਬਣਾ ਕੇ ਮਿਲਦੇ ਆ।